ਸਤਿਨਾਮੁ ਸ੍ਰੀ ਵਾਹਿਗੁਰੂ ਸਾਹਿਬ ਜੀਓ। ਮਾਰੂ ਮਹੱਲਾ ਪੰਜਵਾਂ। ਕੋਟ ਲਾਖ ਸਰਬ ਕੋ ਰਾਜਾ, ਜਿਸ ਹਿਰਦੈ ਨਾਮ ਤੁਮਾਰਾ। ਜਾਂ ਕੋ ਨਾਮ ਨਾ ਦੀਆ ਮੇਰੇ ਸਤਿਗੁਰ, ਸੇ ਮਰ ਜਨਮੈ ਗਾਵਾਰਾ। ਕੋਟ ਲਾਖ ਸਰਬ ਕੋ ਰਾਜਾ, ਜਿਸ ਹਿਰਦੈ ਨਾਮ ਤੁਮਾਰਾ। ਜਾਂ ਕੋ ਨਾਮ ਨਾ ਦੀਆ ਮੇਰੇ ਸਤਿਗੁਰ, ਸੇ ਮਰ ਜਨਮੈ ਗਾਵਾਰਾ। ਮੇਰੇ ਸਤਿਗੁਰ ਹੀ ਪਤ ਰਾਖ, ਚੀਤ ਆਵੈ ਤਬ ਹੀ ਪਤ ਪੂਰੀ, ਬਿਸਰਤ ਰਲੀਐ ਖਾਕ। ਰਹਾਉ। ਰੂਪ ਰੰਗ ਖੁਸ਼ੀਆਂ ਮਨ ਭੋਗਣ ਤੇ, ਤੇ ਛਿਦਰ ਬਿਕਾਰਾ। ਹਰ ਕਾ ਨਾਮ ਨਿਧਾਨ ਕਲਿਆਣਾ, ਸੂਖ ਸਹਿਜ ਏ ਸਾਰਾ। ਮਾਇਆ ਰੰਗ ਬਿਰੰਗ ਖਿਨੈ ਮਹਿ, ਜਿਉ ਬਾਦਰ ਕੀ ਛਾਇਆ। ਸੇ ਲਾਲ ਭਏ ਗੂੜੇ ਰੰਗ ਰਾਤੇ, ਜਿਨ ਗੁਰ ਮਿਲ ਹਰ ਹਰ ਗਾਇਆ। ਊਚ ਮੂਚ ਅਪਾਰ ਸੁਆਮੀ, ਅਗੰਮ ਦਰਬਾਰਾ। ਨਾਮੋ ਵਡਿਆਈ ਸੋਭਾ ਨਾਨਕ, ਨਾਨਕ ਖਸਮ ਪਿਆਰਾ। ਊਚ ਮੂਚ ਅਪਾਰ ਸੁਆਮੀ, ਅਗਮ ਅਪਾਰਾ। ਨਾਮੋ ਵਡਿਆਈ ਸੋਭਾ, ਨਾਨਕ ਖਸਮ ਪਿਆਰਾ। ਮਾਰੂ ਮਹੱਲਾ ਪੰਜਵਾਂ। ਕੋਟ ਲਾਖ ਸਰਬ ਕੋ ਰਾਜਾ, ਜਿਸ ਹਿਰਦੈ ਨਾਮ ਤੁਮਾਰਾ। ਜਾਂ ਕੋ ਨਾਮ ਨਾ ਦੀਆ ਮੇਰੇ ਸਤਿਗੁਰ, ਸੇ ਮਰ ਜਨਮੈ ਗਾਵਾਰਾ। ਕੋਟ ਲਾਖ ਸਰਬ ਕੋ ਰਾਜਾ, ਜਿਸ ਹਿਰਦੈ ਨਾਮ ਤੁਮਾਰਾ। ਜਾਂ ਕੋ ਨਾਮ ਨਾ ਦੀਆ ਮੇਰੇ ਸਤਿਗੁਰ, ਸੇ ਮਰ ਜਨਮੈ ਗਾਵਾਰਾ।
ਮੇਰੇ ਸਤਿਗੁਰ ਹੀ ਪਤ ਰਾਖ, ਚੀਤ ਆਵੈ ਤਬ ਹੀ ਪਤ ਪੂਰੀ, ਬਿਸਰਤ ਰਲੀਐ ਖਾਕ। ਰਹਾਉ। ਰੂਪ ਰੰਗ ਖੁਸ਼ੀਆਂ ਮਨ ਭੋਗਣ ਤੇ, ਤੇ ਛਿਦਰ ਬਿਕਾਰਾ। ਹਰ ਕਾ ਨਾਮ ਨਿਧਾਨ ਕਲਿਆਣਾ, ਸੂਖ ਸਹਿਜ ਏ ਸਾਰਾ। ਮਾਇਆ ਰੰਗ ਬਿਰੰਗ ਖਿਨੈ ਮਹਿ, ਜਿਉ ਬਾਦਰ ਕੀ ਛਾਇਆ। ਸੇ ਲਾਲ ਭਏ ਗੂੜੇ ਰੰਗ ਰਾਤੇ, ਜਿਨ ਗੁਰ ਮਿਲ ਹਰ ਹਰ ਗਾਇਆ। ਊਚ ਮੂਚ ਅਪਾਰ ਸੁਆਮੀ ਅਗੰਮ ਦਰਬਾਰਾ। ਨਾਮੋ ਵਡਿਆਈ ਸੋਭਾ ਨਾਨਕ, ਨਾਨਕ ਖਸਮ ਪਿਆਰਾ। ਊਚ ਮੂਚ ਅਪਾਰ ਸੁਆਮੀ ਅਗਮ ਅਪਾਰਾ। ਨਾਮੋ ਵਡਿਆਈ ਸੋਭਾ ਨਾਨਕ ਖਸਮ ਪਿਆਰਾ। ਮਾਰੂ ਮਹੱਲਾ ਪੰਜਵਾਂ। ਕੋਟ ਲਾਖ ਸਰਬ ਕੋ ਰਾਜਾ, ਜਿਸ ਹਿਰਦੈ ਨਾਮ ਤੁਮਾਰਾ। ਜਾਂ ਕੋ ਨਾਮ ਨਾ ਦੀਆ ਮੇਰੇ ਸਤਿਗੁਰ, ਸੇ ਮਰ ਜਨਮੈ ਗਾਵਾਰਾ। ਕੋਟ ਲਾਖ ਸਰਬ ਕੋ ਰਾਜਾ, ਜਿਸ ਹਿਰਦੈ ਨਾਮ ਤੁਮਾਰਾ। ਜਾਂ ਕੋ ਨਾਮ ਨਾ ਦੀਆ ਮੇਰੇ ਸਤਿਗੁਰ, ਸੇ ਮਰ ਜਨਮੈ ਗਾਵਾਰਾ। ਮੇਰੇ ਸਤਿਗੁਰ ਹੀ ਪਤ ਰਾਖ, ਚੀਤ ਆਵੈ ਤਬ ਹੀ ਪਤ ਪੂਰੀ, ਬਿਸਰਤ ਰਲੀਐ ਖਾਕ। ਰਹਾਉ। ਰੂਪ ਰੰਗ ਖੁਸ਼ੀਆਂ ਮਨ ਭੋਗਣ ਤੇ, ਤੇ ਛਿਦਰ ਬਿਕਾਰਾ। ਹਰ ਕਾ ਨਾਮ ਨਿਧਾਨ ਕਲਿਆਣਾ, ਸੂਖ ਸਹਿਜ ਏ ਸਾਰਾ।
ਮਾਇਆ ਰੰਗ ਬਿਰੰਗ ਖਿਨੈ ਮਹਿ, ਜਿਉ ਬਾਦਰ ਕੀ ਛਾਇਆ। ਸੇ ਲਾਲ ਭਏ ਗੂੜੇ ਰੰਗ ਰਾਤੇ, ਜਿਨ ਗੁਰ ਮਿਲ ਹਰਿ ਹਰਿ ਗਾਇਆ। ਊਚ ਮੂਚ ਅਪਾਰ ਸੁਆਮੀ ਅਗੰਮ ਦਰਬਾਰਾ। ਨਾਮੋ ਵਡਿਆਈ ਸੋਭਾ ਨਾਨਕ, ਨਾਨਕ ਖਸਮ ਪਿਆਰਾ। ਊਚ ਮੂਚ ਅਪਾਰ ਸੁਆਮੀ ਅਗਮ ਅਪਾਰਾ। ਨਾਮੋ ਵਡਿਆਈ ਸੋਭਾ ਨਾਨਕ ਖਸਮ ਪਿਆਰਾ। ਮਾਰੂ ਮਹੱਲਾ ਪੰਜਵਾਂ। ਕੋਟ ਲਾਖ ਸਰਬ ਕੋ ਰਾਜਾ, ਜਿਸ ਹਿਰਦੈ ਨਾਮ ਤੁਮਾਰਾ। ਜਾਂ ਕੋ ਨਾਮ ਨਾ ਦੀਆ ਮੇਰੇ ਸਤਿਗੁਰ, ਸੇ ਮਰ ਜਨਮੈ ਗਾਵਾਰਾ। ਕੋਟ ਲਾਖ ਸਰਬ ਕੋ ਰਾਜਾ, ਜਿਸ ਹਿਰਦੈ ਨਾਮ ਤੁਮਾਰਾ। ਜਾਂ ਕੋ ਨਾਮ ਨਾ ਦੀਆ ਮੇਰੇ ਸਤਿਗੁਰ, ਸੇ ਮਰ ਜਨਮੈ ਗਾਵਾਰਾ। ਮੇਰੇ ਸਤਿਗੁਰ ਹੀ ਪਤ ਰਾਖ, ਚੀਤ ਆਵੈ ਤਬ ਹੀ ਪਤ ਪੂਰੀ, ਬਿਸਰਤ ਰਲੀਐ ਖਾਕ। ਰਹਾਉ। ਰੂਪ ਰੰਗ ਖੁਸ਼ੀਆਂ ਮਨ ਭੋਗਣ ਤੇ, ਤੇ ਛਿਦਰ ਬਿਕਾਰਾ। ਹਰ ਕਾ ਨਾਮ ਨਿਧਾਨ ਕਲਿਆਣਾ, ਸੂਖ ਸਹਿਜ ਏ ਸਾਰਾ। ਮਾਇਆ ਰੰਗ ਬਿਰੰਗ ਖਿਨੈ ਮਹਿ, ਜਿਉ ਬਾਦਰ ਕੀ ਛਾਇਆ। ਸੇ ਲਾਲ ਭਏ ਗੂੜੇ ਰੰਗ ਰਾਤੇ, ਜਿਨ ਗੁਰ ਮਿਲ ਹਰਿ ਹਰਿ ਗਾਇਆ। ਊਚ ਮੂਚ ਅਪਾਰ ਸੁਆਮੀ ਅਗੰਮ ਦਰਬਾਰਾ। ਨਾਮੋ ਵਡਿਆਈ ਸੋਭਾ ਨਾਨਕ, ਨਾਨਕ ਖਸਮ ਪਿਆਰਾ। ਊਚ ਮੂਚ ਅਪਾਰ ਸੁਆਮੀ ਅਗਮ ਅਪਾਰਾ।
ਨਾਮੋ ਵਡਿਆਈ ਸੋਭਾ ਨਾਨਕ ਖਸਮ ਪਿਆਰਾ। ਮਾਰੂ ਮਹੱਲਾ ਪੰਜਵਾਂ। ਕੋਟ ਲਾਖ ਸਰਬ ਕੋ ਰਾਜਾ, ਜਿਸ ਹਿਰਦੈ ਨਾਮ ਤੁਮਾਰਾ। ਜਾਂ ਕੋ ਨਾਮ ਨਾ ਦੀਆ ਮੇਰੇ ਸਤਿਗੁਰ, ਸੇ ਮਰ ਜਨਮੈ ਗਾਵਾਰਾ। ਕੋਟ ਲਾਖ ਸਰਬ ਕੋ ਰਾਜਾ, ਜਿਸ ਹਿਰਦੈ ਨਾਮ ਤੁਮਾਰਾ। ਜਾਂ ਕੋ ਨਾਮ ਨਾ ਦੀਆ ਮੇਰੇ ਸਤਿਗੁਰ, ਸੇ ਮਰ ਜਨਮੈ ਗਾਵਾਰਾ। ਮੇਰੇ ਸਤਿਗੁਰ ਹੀ ਪਤ ਰਾਖ, ਚੀਤ ਆਵੈ ਤਬ ਹੀ ਪਤ ਪੂਰੀ, ਬਿਸਰਤ ਰਲੀਐ ਖਾਕ। ਰਹਾਉ। ਰੂਪ ਰੰਗ ਖੁਸ਼ੀਆਂ ਮਨ ਭੋਗਣ ਤੇ, ਤੇ ਛਿਦਰ ਬਿਕਾਰਾ। ਹਰ ਕਾ ਨਾਮ ਨਿਧਾਨ ਕਲਿਆਣਾ, ਸੂਖ ਸਹਿਜ ਏ ਸਾਰਾ। ਮਾਇਆ ਰੰਗ ਬਿਰੰਗ ਖਿਨੈ ਮਹਿ, ਜਿਉ ਬਾਦਰ ਕੀ ਛਾਇਆ। ਸੇ ਲਾਲ ਭਏ ਗੂੜੇ ਰੰਗ ਰਾਤੇ, ਜਿਨ ਗੁਰ ਮਿਲ ਹਰ ਹਰ ਗਾਇਆ। ਊਚ ਮੂਚ ਅਪਾਰ ਸੁਆਮੀ ਅਗੰਮ ਦਰਬਾਰਾ। ਨਾਮੋ ਵਡਿਆਈ ਸੋਭਾ ਨਾਨਕ, ਨਾਨਕ ਖਸਮ ਪਿਆਰਾ। ਊਚ ਮੂਚ ਅਪਾਰ ਸੁਆਮੀ ਅਗਮ ਅਪਾਰਾ। ਨਾਮੋ ਵਡਿਆਈ ਸੋਭਾ ਨਾਨਕ ਖਸਮ ਪਿਆਰਾ। ਮਾਰੂ ਮਹੱਲਾ ਪੰਜਵਾਂ। ਕੋਟ ਲਾਖ ਸਰਬ ਕੋ ਰਾਜਾ, ਜਿਸ ਹਿਰਦੈ ਨਾਮ ਤੁਮਾਰਾ। ਜਾਂ ਕੋ ਨਾਮ ਨਾ ਦੀਆ ਮੇਰੇ ਸਤਿਗੁਰ, ਸੇ ਮਰ ਜਨਮੈ ਗਾਵਾਰਾ। ਕੋਟ ਲਾਖ ਸਰਬ ਕੋ ਰਾਜਾ, ਜਿਸ ਹਿਰਦੈ ਨਾਮ ਤੁਮਾਰਾ। ਜਾਂ ਕੋ ਨਾਮ ਨਾ ਦੀਆ ਮੇਰੇ ਸਤਿਗੁਰ, ਸੇ ਮਰ ਜਨਮੈ ਗਾਵਾਰਾ।
ਮੇਰੇ ਸਤਿਗੁਰ ਹੀ ਪਤ ਰਾਖ, ਚੀਤ ਆਵੈ ਤਬ ਹੀ ਪਤ ਪੂਰੀ, ਬਿਸਰਤ ਰਲੀਐ ਖਾਕ। ਰਹਾਉ। ਰੂਪ ਰੰਗ ਖੁਸ਼ੀਆਂ ਮਨ ਭੋਗਣ ਤੇ, ਤੇ ਛਿਦਰ ਬਿਕਾਰਾ। ਹਰ ਕਾ ਨਾਮ ਨਿਧਾਨ ਕਲਿਆਣਾ, ਸੂਖ ਸਹਿਜ ਏ ਸਾਰਾ। ਮਾਇਆ ਰੰਗ ਬਿਰੰਗ ਖਿਨੈ ਮਹਿ, ਜਿਉ ਬਾਦਰ ਕੀ ਛਾਇਆ। ਸੇ ਲਾਲ ਭਏ ਗੂੜੇ ਰੰਗ ਰਾਤੇ, ਜਿਨ ਗੁਰ ਮਿਲ ਹਰ ਹਰ ਗਾਇਆ। ਊਚ ਮੂਚ ਅਪਾਰ ਸੁਆਮੀ ਅਗੰਮ ਦਰਬਾਰਾ। ਨਾਮੋ ਵਡਿਆਈ ਸੋਭਾ ਨਾਨਕ, ਨਾਨਕ ਖਸਮ ਪਿਆਰਾ। ਊਚ ਮੂਚ ਅਪਾਰ ਸੁਆਮੀ ਅਗਮ ਅਪਾਰਾ। ਨਾਮੋ ਵਡਿਆਈ ਸੋਭਾ ਨਾਨਕ ਖਸਮ ਪਿਆਰਾ। ਮਾਰੂ ਮਹੱਲਾ ਪੰਜਵਾਂ। ਕੋਟ ਲਾਖ ਸਰਬ ਕੋ ਰਾਜਾ, ਜਿਸ ਹਿਰਦੈ ਨਾਮ ਤੁਮਾਰਾ। ਜਾਂ ਕੋ ਨਾਮ ਨਾ ਦੀਆ ਮੇਰੇ ਸਤਿਗੁਰ, ਸੇ ਮਰ ਜਨਮੈ ਗਾਵਾਰਾ। ਕੋਟ ਲਾਖ ਸਰਬ ਕੋ ਰਾਜਾ, ਜਿਸ ਹਿਰਦੈ ਨਾਮ ਤੁਮਾਰਾ। ਜਾਂ ਕੋ ਨਾਮ ਨਾ ਦੀਆ ਮੇਰੇ ਸਤਿਗੁਰ, ਸੇ ਮਰ ਜਨਮੈ ਗਾਵਾਰਾ। ਮੇਰੇ ਸਤਿਗੁਰ ਹੀ ਪਤ ਰਾਖ, ਚੀਤ ਆਵੈ ਤਬ ਹੀ ਪਤ ਪੂਰੀ, ਬਿਸਰਤ ਰਲੀਐ ਖਾਕ। ਰਹਾਉ। ਰੂਪ ਰੰਗ ਖੁਸ਼ੀਆਂ ਮਨ ਭੋਗਣ ਤੇ, ਤੇ ਛਿਦਰ ਬਿਕਾਰਾ। ਹਰ ਕਾ ਨਾਮ ਨਿਧਾਨ ਕਲਿਆਣਾ, ਸੂਖ ਸਹਿਜ ਏ ਸਾਰਾ।
ਮਾਇਆ ਰੰਗ ਬਿਰੰਗ ਖਿਨੈ ਮਹਿ, ਜਿਉ ਬਾਦਰ ਕੀ ਛਾਇਆ। ਸੇ ਲਾਲ ਭਏ ਗੂੜੇ ਰੰਗ ਰਾਤੇ, ਜਿਨ ਗੁਰ ਮਿਲ ਹਰ ਹਰ ਗਾਇਆ। ਊਚ ਮੂਚ ਅਪਾਰ ਸੁਆਮੀ ਅਗੰਮ ਦਰਬਾਰਾ। ਨਾਮੋ ਵਡਿਆਈ ਸੋਭਾ ਨਾਨਕ, ਨਾਨਕ ਖਸਮ ਪਿਆਰਾ। ਊਚ ਮੂਚ ਅਪਾਰ ਸੁਆਮੀ ਅਗਮ ਅਪਾਰਾ। ਨਾਮੋ ਵਡਿਆਈ ਸੋਭਾ ਨਾਨਕ ਖਸਮ ਪਿਆਰਾ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।